ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਈ। ਰਹਾਉ। ਬੜ ਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਬੜ ਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। Waheguru Ji Ka Khalsa Waheguru Ji Ki Fateh. ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਅੱਜ ਦੇ ਪਾਵਨ ਸ਼ਬਦ ਨਾਲ ਜੁੜਨਾ ਕਰੀਏ। ਅੱਜ ਦਾ ਪਾਵਨ ਸ਼ਬਦ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਰਾਗ ਸੋਰਠ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਅੰਕ 617 ਦੇ ਉੱਪਰ ਇਹ ਪਾਵਨ ਸ਼ਬਦ ਸੁਸ਼ੋਭਿਤ ਹੈ। ਇਹ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਵਿੱਚ ਗੁਰੂ ਸੰਗਤ ਜੀ ਸਤਿਗੁਰੂ ਸਾਨੂੰ ਸੰਬੋਧਨ ਕਰਕੇ ਬਖਸ਼ਿਸ਼ ਕਰ ਰਹੇ ਹਨ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਹੇ ਮੇਰੇ ਮਨ, ਉਸ ਪਰਮਾਤਮਾ ਨੂੰ ਜਪਿਆ ਕਰ ਹੁਣ ਸਤਿਗੁਰੂ ਪਾਤਸ਼ਾਹ ਕਿਰਪਾ ਕਰਦੇ ਆ, ਕਿਹੜਾ ਪ੍ਰਮਾਤਮਾ? ਅਕਾਲ ਪੁਰਖ ਪਰਮੇਸ਼ਰ, ਕਿਉਂਕਿ ਮਨੁੱਖ ਬਹੁਤ ਕੁਝ ਜਪਦਾ ਹੈ, ਬਹੁਤ ਕੁਝ ਕਰਦਾ ਹੈ, ਇਹਦੇ ਅੰਦਰ ਪਤਾ ਨਹੀਂ ਕਿੰਨੇ ਕੁ ਸਿਮਰਨ ਚੱਲਦੇ ਆ, ਕਦੇ ਕਿਸੇ ਦਾ ਸਿਮਰਨ ਕਰਦਾ, ਕਦੇ ਕਿਸੇ ਦਾ ਕਰਦਾ। ਪਰ ਮਨ ਨੂੰ ਸਤਿਗੁਰੂ ਕਹਿੰਦੇ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਇੱਥੇ ਗੁਰ ਦਾ ਅਰਥ ਵੱਡਾ, ਸਭ ਤੋਂ ਵੱਡਾ ਜਿਹੜਾ ਗੋਪਾਲ, ਗੋ ਨੂੰ ਕਹਿੰਦੇ, ਗੋ ਕਹਿੰਦੇ ਧਰਤੀ ਨੂੰ, ਪਾਲ ਕਹਿੰਦੇ ਪਾਲਕ, ਧਰਤੀ ਦਾ ਜਿਹੜਾ ਪਾਲਕ ਹੈ ਪ੍ਰਭ ਸੋਈ, ਉਹ ਸਾਰੀ ਸ੍ਰਿਸ਼ਟੀ ਦਾ ਪਾਲਕ ਹੈ। ਸਭ ਕਿਰਪਾ ਕਰਦੇ ਆ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਉਹ ਧਰਤੀ ਦੇ, ਉਹ ਸ੍ਰਿਸ਼ਟੀ ਦੇ ਮਾਲਕ ਪਰਮੇਸ਼ਰ ਨੂੰ ਯਾਦ ਕਰ, ਜਿਹੜਾ ਸਭ ਤੋਂ ਵੱਡਾ ਹੈ, ਉਹਦਾ ਨਾਮ ਜਪ। ਹੁਣ ਮਨ ਦੇ ਵਿੱਚ ਲਾਲਚ ਹੈ, ਮਨ ਭੁੱਖਾ ਹੈ, ਕੀ ਮੈਂ ਜਪਾਂਗਾ ਮੈਨੂੰ ਮਿਲੇਗਾ ਕੀ? ਸਭ ਕਹਿੰਦੇ ਜਾ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਈ। ਹੁਣ ਪਹਿਲੀ ਗੱਲ ਇਹ ਸਮਝਣ ਵਾਲੀ ਹੈ ਕਿ ਸ਼ਰਨ ਕੀ ਹੈ। ਇੱਕ ਤਾਂ ਆਪਾਂ ਸਤਿਗੁਰੂ ਦੀ ਗੋਦ ਵਿੱਚ ਬੈਠਦੇ ਆ, ਇਹ ਵੀ ਸ਼ਰਨ ਹੈ। ਪਰ ਜਿਹੜਾ ਸਿਧਾਂਤ ਗੁਰਮਤਿ ਦੇ ਵਿੱਚ ਗੁਰੂ ਸਾਹਿਬ ਨੇ ਦਿੱਤਾ, ਸ਼ਰਨ ਜਿਹੜੀ ਜਿੱਥੇ ਵੀ ਅਸੀਂ ਜਾਈਏ ਉਹ ਪਰਮੇਸ਼ਰ ਦੀ ਸ਼ਰਨ ਹੈ। ਭਾਵ ਉਹਨੂੰ ਹਾਜ਼ਰ ਨਾਜ਼ਰ ਸਮਝਣਾ, ਉਹਨੂੰ ਹਮੇਸ਼ਾ ਆਪਣੇ ਨਾਲ ਸਮਝਣਾ, ਜਿਹਨੂੰ ਸਤਿਗੁਰੂ ਕਹਿੰਦੇ ਆ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਮੈਨੂੰ ਲੈ ਛਡਾਈ। ਇਹ ਨਹੀਂ ਕਿ ਮੈਂ ਗੁਰਦੁਆਰਾ ਸਾਹਿਬ ਬੈਠਾ ਤੇ ਗੁਰੂ ਮੇਰੇ ਨਾਲ ਹੈ, ਬਾਹਰ ਨਹੀਂ ਹੈ। ਉਹਦੀ ਸ਼ਰਨ, ਹਮੇਸ਼ਾ ਉਹਦੀ ਸ਼ਰਨ ਵਿੱਚ ਰਹਿਣਾ। ਸਤਿਗੁਰੂ ਕਹਿੰਦੇ ਮੈਂ ਤੇਰੀ ਸ਼ਰਨ ਵਿੱਚ ਆ ਗਿਆ। ਤੇ ਜਦੋਂ ਇੰਨਾ ਸਮਰਪਣ ਹੋ ਕੇ ਉਹਦੀ ਸ਼ਰਨ ਵਿੱਚ ਆਈਦਾ ਨਾ, ਤੇ ਗੁਰੂ ਰਾਮਦਾਸ ਜੀ ਦਾ ਪਾਵਨ ਸ਼ਬਦ ਹੈ, ਕਹਿੰਦੇ ਅਬ ਹਮ ਚੱਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਵਾਰ। ਲੋਕਾਂ ਨੇ ਬਹੁਤ ਕੁਝ ਕਹਿਣਾ, ਕਹਿੰਦੇ ਲੋਕਣ ਕੀ ਚਤੁਰਾਈ ਉਪਮਾ ਤੈ ਬਸੰਤਰ ਜਾਰ, ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦਿਓ ਹੈ ਢਾਰ। ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ, ਜਨ ਨਾਨਕ ਸ਼ਰਨ ਤੁਮਾਰੀ ਹਰ ਜੀਉ ਰਾਖੋ ਲਾਜ ਮੁਰਾਰ। ਨੀਤੀ ਦੇ ਚਾਰ ਭੇਦ ਹਨ, ਸ਼ਾਮ ਦਾਮ ਦੰਡ ਭੇਦ। ਸ਼ਾਮ ਦਾ ਅਰਥ ਇਹ ਹੁੰਦਾ ਹੈ ਸ਼ਰਨ ਵਿੱਚ ਆਉਣਾ, ਸਮਰਪਣ ਹੋਣਾ। ਪਰ ਜਿਹੜਾ ਗੁਰਮਤਿ ਦਾ ਸਿਧਾਂਤ ਹੈ ਕਿ ਸ਼ਰਨ ਇਹ ਨਹੀਂ ਕਿ ਮੈਂ ਗੁਰਦੁਆਰਾ ਸਾਹਿਬ ਬੈਠਾ ਜਾਂ ਮੈਂ ਬਾਣੀ ਪੜ੍ਹ ਰਿਹਾ, ਮੈਂ ਉਹਦੀ ਸ਼ਰਨ ਵਿੱਚ ਹਾਂ। ਨਹੀਂ, ਹਮੇਸ਼ਾ ਹੀ ਉਹਦੀ ਸ਼ਰਨ ਵਿੱਚ ਰਹਿਣਾ, ਭਾਵ ਉਹਦੇ ਹੁਕਮ ਦੇ ਵਿੱਚ ਰਹਿਣਾ। ਸਤਿਗੁਰੂ ਕਹਿੰਦੇ ਨਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੈ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੋੜ ਚੋਟਾਂ ਖਾ।
ਕਹਿੰਦੇ ਹਨ ਉਹਨੂੰ ਜਪਣਾ ਹੈ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੁੱਖ ਨਾ ਹੋਏ। ਹੁਣ ਇੱਥੇ ਸਵਾਲ ਪੈਦਾ ਹੁੰਦਾ ਹੈ ਕਿ ਉਹਦੀ ਸ਼ਰਨ ਮਿਲ ਜਾਏ ਕਿ ਬੰਦਾ ਦੁਖੀ ਨਹੀਂ ਹੋਏਗਾ। ਅਸੀਂ ਜਿਹੜੇ ਦੁੱਖ ਤੇ ਸੁੱਖ ਸਮਝ ਰਹੇ ਹਾਂ ਨਾ, ਇਹ ਸਾਡੀ ਮਨ ਦੀ ਅਵਸਥਾ ਹੈ। ਮਨ ਇਹਨੂੰ ਜਿਹਨੂੰ ਕਬੂਲ ਕਰ ਲੈਂਦਾ ਹੈ, ਕਿਉਂਕਿ ਜੇ ਮਨ ਦੇ ਵਿੱਚ ਅਸੀਂ ਮਹਿਸੂਸ ਕਰ ਰਹੇ ਹਾਂ ਦੁੱਖ ਹੈ, ਮਨ ਮਹਿਸੂਸ ਕਰ ਰਿਹਾ ਸੁੱਖ ਹੈ, ਕਈ ਵੇਲੇ ਐਡਾ ਵੱਡਾ ਦੁੱਖ ਆ ਜਾਂਦਾ, ਮਨ ਇੰਨਾ ਤਕੜਾ ਕਰ ਲਈਦਾ ਤੇ ਉਹ ਫਿਰ ਦੁੱਖ ਵੀ ਦੁੱਖ ਨਹੀਂ ਲੱਗਦਾ। ਇਹੀ ਗੱਲ ਗੁਰੂ ਸਾਹਿਬ ਸਮਝਾ ਰਹੇ ਆ, ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਜਿਹੜੇ ਅਸੀਂ ਦੁੱਖਾਂ ਸੁੱਖਾਂ ਵਿੱਚ ਘਬਰਾਉਂਦੇ ਆ ਨਾ, ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਇਹ ਦੁੱਖ ਜਿਹੜਾ ਹਮੇਸ਼ਾ ਨਹੀਂ ਰਹਿੰਦਾ ਤੇ ਸੁੱਖ ਵੀ ਹਮੇਸ਼ਾ ਨਹੀਂ ਰਹਿੰਦਾ। ਅੱਜ ਦੁੱਖ ਹੈ, ਕੱਲ੍ਹ ਸੁੱਖ ਹੋਏਗਾ। ਸੁੱਖ ਜਿਹਨੂੰ ਅਸੀਂ ਮਹਿਸੂਸ ਕਰ ਰਹੇ ਹਾਂ, ਜਿਹੜਾ ਮਨ ਮਹਿਸੂਸ ਕਰ ਰਿਹਾ, ਮਨ ਇਸ ਕਰਕੇ ਮਹਿਸੂਸ ਕਰ ਰਿਹਾ ਦੁੱਖ ਕਿਉਂਕਿ ਮਨ ਬਲਵਾਨ ਨਹੀਂ ਹੈ। ਤੇ ਬਲਵਾਨ ਕਿੱਦਾਂ ਹੋਏਗਾ, ਤਕੜਾ ਕਿੱਦਾਂ ਹੋਏਗਾ? ਗੁਰੂ ਸਾਹਿਬ ਕਹਿੰਦੇ ਗੁਰੂ ਕੇ ਸ਼ਬਦ ਨਾਲ ਜੁੜ, ਗੁਰਬਾਣੀ ਨੂੰ ਮਨ ਦਾ ਸਹਾਰਾ ਬਣਾ। ਜਿਉ ਮੰਦਰ ਕੋ ਥੰਮੈ ਥੰਮਣ, ਤਿਉ ਗੁਰ ਕਾ ਸ਼ਬਦ ਮਨੈ ਅਸਥੰਮਣ। ਉਹਨੂੰ ਗੁਰੂ ਸਾਹਿਬ ਕਹਿੰਦੇ ਪ੍ਰਾਪਤੀ ਹੈ, ਉਹਦੀ ਸ਼ਰਨ ਵਿੱਚ ਹੈ। ਜੋ ਕੌਣ? ਕਹਿੰਦੇ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁੱਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਹੁਣ ਇਹ ਦੁੱਖ, ਦੂਸਰੀ ਗੱਲ ਸਮਝਣ ਵਾਲੀ ਕਿ ਦੁੱਖ ਪੈਦਾ ਕਿੱਥੋਂ ਹੁੰਦੇ ਆ, ਦੁੱਖਾਂ ਦਾ ਜਨਮ ਕਿੱਥੋਂ ਹੁੰਦਾ? ਸਤਿਗੁਰੂ ਜੀ ਨੂੰ ਪੁੱਛਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਭਾਈ ਦੁੱਖ ਇਸ ਕਰਕੇ ਆਉਂਦੇ ਆ ਕਿਉਂਕਿ ਦੁੱਖ ਤਦੇ ਜਾਂ ਵਿਸਰ ਜਾਵੇ ਭੁੱਖ ਵਿਆਪੇ ਬਹੁ ਵਿਧ ਧਾਵੇ। ਗੁਰੂ ਸਾਹਿਬ ਮਹਾਰਾਜ ਦੀ ਰੋਜ਼ ਬਾਣੀ ਪੜ੍ਹਦੇ ਆ, ਵੇਦਾਂ ਮੇ ਨਾਮ ਉੱਤਮ ਸੋ ਸੁਣੇ ਨਾਹੀ ਫਿਰੇ ਜਿਉ ਬੇਤਾਲੇ। ਇਸ ਕਰਕੇ ਦੁਖੀ ਹੈ ਕਿਉਂਕਿ ਪਰਮੇਸ਼ਰ ਦੇ ਨਾਮ ਨੂੰ ਸੁਣਦਾ ਨਹੀਂ ਹੈ। ਪਰ ਕਿਉਂਕਿ ਪਰਮੇਸ਼ਰ ਦਾ ਨਾਮ ਏਡਾ ਵੱਡਾ ਹੈ, ਗੁਰੂ ਸਾਹਿਬ ਕਹਿੰਦੇ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਏ ਪੂਰਨ ਸਤਿਗੁਰ ਗਿਆਨ। ਕਿਉਂਕਿ ਸਾਡਾ ਮਨ ਉਹ ਚੀਜ਼ ਨੂੰ ਕਬੂਲ ਕਰ ਲੈਂਦਾ ਹੈ। ਜੇ ਅਸੀਂ ਵਿਆਹ ਸ਼ਾਦੀ ਵਾਲੇ ਚਲੇ ਉੱਦਾਂ ਦਾ ਸਾਡਾ ਮਾਹੌਲ ਬਣ ਜਾਂਦਾ, ਜੇ ਕਿਤੇ ਹੋਰ ਪਾਸੇ ਚਲੇ ਗਏ ਹੋਰ ਪਾਸੇ ਦਾ ਮਾਹੌਲ ਬਣ, ਮਨ ਕਬੂਲ ਕਰ ਲੈਂਦਾ। ਪਰ ਗੁਰੂ ਸਾਹਿਬ ਕਹਿੰਦੇ ਭਾਈ ਨਹੀਂ, ਉਹ ਅਵਸਥਾ ਇੱਦਾਂ ਦੀ ਸਮ ਦੁੱਖ ਸੁੱਖ ਦੋਨੋਂ ਸਮ ਕਰ ਜਾਣੇ ਔਰ ਮਾਣ ਅਪਮਾਨ। ਤੇ ਗੁਰੂ ਸਾਹਿਬ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਉਹਦੀ ਸ਼ਰਨ ਵਿੱਚ ਆਏਗਾ ਨਾ ਫਿਰ ਦੁਖੀ ਨਹੀਂ ਹੋਏਗਾ। ਭਾਵੇਂ ਗੁਰੂ ਸਾਹਿਬ ਮਹਾਰਾਜ ਕਹਿੰਦੇ ਜੇ ਤਖਤ ਵਸਾਲੇ ਤੋ ਦਾਸ ਤੁਮਾਰੇ, ਘਾਸ ਵਡਾਵੇ ਕੇਤਕ ਬੋਲਾ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸਾਡੇ ਸਾਹਮਣੇ ਉਦਾਹਰਣ ਪੇਸ਼ ਕਰਦੇ ਆ, ਬਾਣੀ ਪ੍ਰੈਕਟੀਕਲ ਕਰਕੇ ਦੱਸਦੇ ਆ। ਜੇ ਤਖਤ ਤੇ ਬੈਠੇ ਆ ਫਿਰ ਉਹਦਾ ਸ਼ੁਕਰ ਹੈ, ਜੇ ਤੱਤੀ ਤਵੀ ਤੇ ਬੈਠੇ ਉਹਦਾ ਸ਼ੁਕਰ ਹੈ। ਉੱਥੇ ਕਹਿੰਦੇ ਤੇਰਾ ਕੀਆ ਮੀਠਾ ਲਾਗੇ। ਦੁੱਖਾਂ ਦੇ ਵਿੱਚ ਘਬਰਾਉਂਦੇ ਨਹੀਂ ਹਨ, ਦੁੱਖਾਂ ਦੇ ਵਿੱਚ ਦੁਖੀ ਨਹੀਂ ਹੁੰਦੇ, ਸੁੱਖਾਂ ਦੇ ਨਾਲ ਸਨੇਹ ਨਹੀਂ ਹੈ।
ਕਿਉਂਕਿ ਆਮ ਕੀ ਸਾਡੀ ਅਵਸਥਾ ਕੀ ਹੈ, ਜੇ ਸਾਡੇ ਕੋਲ ਕੋਈ ਦੁਨਿਆਵੀ ਸੁੱਖ ਆ ਗਿਆ ਤੇ ਅਸੀਂ ਭੰਗੜੇ ਪਾਉਣੇ ਸ਼ੁਰੂ ਕਰ ਦਿੰਦੇ ਹਾਂ, ਰੱਬ ਭੁੱਲ ਜਾਂਦਾ, ਦੁੱਖਾਂ ਵਿੱਚ ਇੰਨਾ ਰੋਣ ਲੱਗ ਜਾਂਦੇ ਆ। ਗੁਰੂ ਸਾਹਿਬ ਕਹਿੰਦੇ ਨਹੀਂ ਭਾਈ, ਦੁੱਖ ਸੁੱਖ ਪ੍ਰਭ ਦੇਵਨਹਾਰ, ਅਵਰ ਤਿਆਗ ਤੂੰ ਤਿਸੇ ਚਿਤਾਰ। ਜਦੋਂ ਉਹ ਇਹ ਸਮਝ ਲੱਗ ਗਏ ਸਤਿਗੁਰੂ ਮਹਾਰਾਜ ਇਹ ਤੇਰੀ ਦਾਤ ਹੈ, ਕੇਤਿਆਂ ਦੁੱਖ ਭੂਖ ਸਦ ਮਾਰ, ਇਹ ਵੀ ਦਾਤ ਤੇਰੀ ਦਾਤਾਰ। ਗੁਰੂ ਸਾਹਿਬ ਜੀ ਦਾ ਸ਼ਬਦ ਪੜ੍ਹਦੇ ਹਾਂ ਆਪਾਂ, ਆਸਾ ਕੀ ਵਾਰ ਦਾ ਸ਼ਲੋਕ ਹੈ, ਕਹਿੰਦੇ ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ। ਦੁੱਖ ਦਾਰੂ, ਦੁੱਖ ਦਵਾਈ ਬਣ ਜਾਂਦੀ, ਕਿਉਂਕਿ ਆਮ ਹੀ ਬੰਦਾ ਰੱਬ ਨੂੰ ਯਾਦ ਕਰਦਾ ਦੁੱਖਾਂ ਦੇ ਵਿੱਚ। ਦੁੱਖ ਦਾਰੂ ਸੁੱਖ ਰੋਗ ਪਿਆ, ਤੇ ਸੁੱਖ ਸਾਡੇ ਵਾਸਤੇ ਰੋਗ ਬਣ ਗਏ, ਬਿਮਾਰੀ ਬਣ ਗਈ, ਰੱਬ ਭੁੱਲ ਗਿਆ, ਦਾਤ ਪਿਆਰੀ ਵਿਸਰਿਆ ਦਾਤਾਰ। ਪਰ ਜੇ ਆਤਮਿਕ ਸੁੱਖ ਮਿਲ ਜਾਏ ਨਾ, ਫਿਰ ਬੰਦਾ ਦੁਖੀ ਨਹੀਂ ਹੁੰਦਾ। ਜਾਂ ਸੁੱਖ ਤਾਮ ਨਾ ਹੋਈ, ਫਿਰ ਬੰਦਾ ਦੁਖੀ ਨਹੀਂ ਹੁੰਦਾ। ਤੇ ਜਦੋਂ ਆਪਣਾ ਭਾਵ ਛੱਡ ਦਿੰਦਾ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਸਭ ਕਹਿੰਦੇ ਭਾਈ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਈ। ਜਿਹਦਾ ਆਸਰਾ ਲਿਆ, ਜਦੋਂ ਉਹਨੂੰ ਸਹਾਰਾ ਬਣਾਏਗਾ ਨਾ, ਜਾਂ ਕੀ ਸਰਣ ਪਿਆ ਸੁਖ ਪਾਈਐ, ਬਹੁੜ ਦੁੱਖ ਨਾ, ਫਿਰ ਕਦੇ ਤੈਨੂੰ ਦੁੱਖ ਨਹੀਂ ਵਿਆਪੇਗਾ। ਸ਼ਬਦ ਦੀ ਆਰੰਭਤਾ ਹੁੰਦੀ ਆ, ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਹੁਣ ਰਹਾਉ ਦੀ ਪੰਕਤੀ ਨੂੰ ਹਮੇਸ਼ਾ ਮੁੱਖ ਰੱਖੋਗੇ ਤਾਂ ਆਪਣੇ ਆਪ ਸ਼ਬਦ ਦੀ ਵਿਚਾਰ ਜਿਹੜੀ ਹੈ, ਸ਼ਬਦ ਦਾ ਸਿਧਾਂਤ ਜਿਹੜਾ ਸਾਨੂੰ ਸਮਝ ਆਏਗਾ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਪਰਮਾਤਮਾ ਕੌਣ ਆ? ਇੱਥੇ ਫਿਰ ਗੁਣ ਦੱਸਦੇ ਆ, ਕਹਿੰਦੇ ਪਰਮਾਤਮਾ ਉਹ ਹੈ ਜਿਹੜਾ ਕਦੇ ਨਾਸ ਨਹੀਂ ਹੁੰਦਾ। ਕਿਸੇ ਬੰਦੇ ਦੇ ਗੁਣ ਨਹੀਂ ਗਾਉਣੇ, ਕਿਸੇ ਬੰਦੇ ਦਾ ਜਾਪ ਨਹੀਂ ਕਰਨਾ, ਕਿਸੇ ਦਾ ਦੱਸਿਆ ਹੋਇਆ ਮੰਤਰ ਨਹੀਂ ਜਪਣਾ। ਉਹ ਮੰਤਰ ਜਪ ਜੋ ਗੁਰੂ ਨੇ ਤੈਨੂੰ ਦੱਸਿਆ, ਉਸ ਦਾ ਸਿਮਰਨ ਕਰ, ਉਹਨੂੰ ਜਪ ਜਿਹੜਾ ਨਾਸ ਹੋਣ ਵਾਲਾ ਨਹੀਂ ਹੈ। ਦੁਨੀਆ ਨਾਸ ਹੋ ਜਾਏਗੀ ਪਰ ਉਹ ਅਬਿਨਾਸੀ ਹੈ। ਅਬਿਨਾਸੀ ਮੇਰੇ ਮਨ ਜਪ। ਹੁਣ ਦੂਸਰਾ ਗੁਣ ਦੱਸਦੇ ਆ, ਜੀਅਨ ਕੋ ਦਾਤਾ, ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਇੱਕ ਬਚਨ ਆਪ ਸਾਰੇ ਪੜ੍ਹਦੇ ਹੋ, ਗੁਰਾ ਇੱਕ ਦੇ ਬੁਝਾਈ। ਬੁਝਾਈ ਮਤਲਬ ਸਤਿਗੁਰੂ ਸਮਝ ਦੇ ਦਿਓ ਕਿ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਹੁਣ ਇਸ ਪੰਕਤੀ ਵਿੱਚ ਦੋ ਗੱਲਾਂ ਗੁਰੂ ਸਾਹਿਬ ਨੇ ਦੱਸੀਆਂ, ਰੱਬ ਇੱਕ ਹੈ, ਸਾਰੇ ਜੀਵਾਂ ਦਾ ਦਾਤਾ ਇੱਕ ਹੈ, ਤੇ ਮੈਨੂੰ ਭੁੱਲਣਾ ਨਹੀਂ ਚਾਹੀਦਾ। ਦਾਤੇ ਹੋਰ ਨਹੀਂ ਹਨ।
ਹੋਰ ਦਾਤੇ ਨਹੀਂ ਹਨ, ਸਭ ਕੁਝ ਕਰਨ ਵਾਲਾ ਇੱਕ ਪਰਮੇਸ਼ਰ ਹੈ। ਲੋਕਾਂ ਨੇ ਆਖਿਆ, ਇਹ ਲੋਕਾਂ ਦੀ ਮਨੌਤ ਹੈ ਜਿਹਨੂੰ ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਸਾਨੂੰ ਸਮਝਾਉਣ ਵਾਸਤੇ ਉਦਾਹਰਨ ਦਿੱਤੀ ਹੈ। ਉਹਨਾਂ ਨੇ ਆਖਿਆ, ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ ਇੱਕ ਭੰਡਾਰੀ, ਇੱਕ ਲਾਈ ਦੀਵਾਨ। ਪਰ ਗੁਰਮਤਿ ਦਾ ਸਿਧਾਂਤ ਕੀ ਹੈ? ਕਹਿੰਦੇ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਸਾਹਿਬ ਕਹਿੰਦੇ ਉਹ ਦਾਤਾ ਹੈ, ਸਾਰੇ ਜੀਵਾਂ ਦਾ ਦਾਤਾ ਹੈ, ਮਨੁੱਖਾਂ ਦਾ ਨਹੀਂ, ਸਾਰੇ ਜੀਵਾਂ ਦਾ ਦਾਤਾ, ਜਿੰਨੇ ਜੀਵ ਨੇ ਪੈਦਾ ਕੀਤੇ ਆ। ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਅੰਦਰੋਂ ਵਿਕਾਰਾਂ ਦੀ ਮੈਲ ਖਤਮ ਹੋ ਜਾਂਦੀ ਮਨ ਦੇ ਵਿੱਚੋਂ। ਕਦੋਂ? ਜਦੋਂ ਉਹਦਾ ਜਪ ਕੀਤਾ ਜਾਂਦਾ, ਜਦੋਂ ਉਹਨੂੰ ਯਾਦ ਕਰਦੇ ਆ, ਜਦੋਂ ਉਹਦੇ ਕਹਿਣੇ ਦੇ ਵਿੱਚ ਚੱਲਦੇ ਆ। ਸਿਮਰਤ ਸਭ ਮਲ ਖੋਈ, ਗੁਣ ਨਿਧਾਨ, ਗੁਣਾਂ ਦਾ ਖਜ਼ਾਨਾ, ਭਗਤਨ ਕੋ ਬਰਤਨ, ਬਰਤਨ ਦਾ ਅਰਥ ਹੁੰਦਾ ਕਿ ਹਰ ਵੇਲੇ ਕੰਮ ਆਉਣ ਵਾਲੀ ਚੀਜ਼ ਜਿਹੜੀ ਹੈ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਪਰ ਇਹ ਕੋਈ ਬਿਰਲਾ ਹੀ ਮਨੁੱਖ ਹੈ ਜਿਹੜਾ ਉਹਦਾ ਮਿਲਾਪ ਹਾਸਲ ਕਰਦਾ ਹੈ। ਜਿਹੜਾ ਕਰ ਲੈਂਦਾ ਨਾ, ਫਿਰ ਉਹ ਹਮੇਸ਼ਾ ਹੀ ਪਰਮਾਤਮਾ ਦਾ ਸ਼ੁਕਰ ਕਰਦਾ ਹੈ। ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਵੀ ਤੁਝੇ ਤੇ ਆਏ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਈ। ਬੜ ਭਾਗੀ ਸਾਧ ਸੰਗ ਪਰਾਪਤ, ਤਿਨ ਭੇਟਤ ਦੁਰਮਤ ਖੋਈ। ਹੁਣ ਗੁਰੂ ਦਾ ਸੰਗ ਕਿਹਨੂੰ ਪ੍ਰਾਪਤ ਹੁੰਦਾ? ਕਹਿੰਦੇ ਜਿਹਦੀ ਕਿਸਮਤ। ਹੁਣ ਕਿਸਮਤ ਕਿੱਦਾਂ ਬਣੇਗੀ? ਜਦੋਂ ਅਸੀਂ ਉਹਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ, ਆਪੇ ਵੱਡੇ ਭਾਗੇ ਬਣ ਜਾਵਾਂਗੇ। ਜਦੋਂ ਉਹਦੇ ਕਹਿਣੇ ਵਿੱਚ ਚੱਲਾਂਗੇ, ਉਹਦੀ ਗੋਦ ਵਿੱਚ ਬੈਠਾਂਗੇ, ਉਹਦੀ ਸ਼ਰਨ ਵਿੱਚ ਆਵਾਂਗੇ, ਆਪੇ ਵੱਡੇ ਭਾਗਾਂ ਵਾਲੇ ਬਣ ਗਏ। ਸਭ ਕਹਿੰਦੇ ਵੱਡ ਭਾਗੀ ਸਾਧ ਸੰਗ ਪ੍ਰਾਪਤ। ਜਦੋਂ ਗੁਰੂ ਦੀ ਸੰਗਤ ਪ੍ਰਾਪਤ ਕਰ ਲਈ, ਗੁਰੂ ਦੇ ਕਹਿਣੇ ਵਿੱਚ ਚੱਲਣ ਲੱਗ ਗਿਆ, ਗੁਰੂ ਦੀ ਬਾਣੀ ਦੇ ਅਨੁਸਾਰ ਜੀਵਨ ਢਾਲਣ ਦਾ ਯਤਨ ਕਰਨ ਲੱਗ ਗਿਆ, ਤਿਨ ਭੇਟਤ ਦੁਰਮਤ ਖੋਈ। ਤੇ ਉਸ ਕਿਰਪਾ ਦੇ ਨਾਲ, ਉਸ ਮਿਲਾਪ ਦੇ ਨਾਲ ਤੇਰੀ ਅੰਦਰੋਂ ਭੈੜੀ ਮੱਤ ਖਤਮ ਹੋ ਜਾਏਗੀ। ਸੰਗਤ ਕਰਨ ਦਾ ਫਾਇਦਾ ਹੀ ਹੈ, ਸੰਗਤ ਕਰਨ ਦਾ ਲਾਭ ਹੀ ਹੈ ਕਿ ਸਾਡੇ ਅੰਦਰੋਂ ਵਿਕਾਰ ਖਤਮ ਹੋ ਜਾਂਦੇ ਆ ਤੇ ਅੰਦਰ ਪਰਮੇਸ਼ਰ ਦੇ ਗੁਣ ਆਉਣੇ ਸ਼ੁਰੂ ਹੋ ਜਾਂਦੇ ਆ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਮੈਂ ਉਹਨਾਂ ਦੇ ਚਰਨ ਧੂੜ ਮੰਗਦਾ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਪਰੋ ਰੱਖਿਆ। ਉਹੀ ਪਰੋ ਰਹੇ ਨਾ ਜਿਹੜੇ ਉਹਨੂੰ ਜਪਦੇ ਆ। ਇਸ ਕਰਕੇ ਸਤਿਗੁਰੂ ਕਹਿੰਦੇ ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾਂ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਏ। ਤੇ ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਨਾਮ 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 ਜੀ, ਵਾਹਿਗੁਰੂ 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 ਜੀ।